ਗੁਰੂ ਸਾਹਿਬ ਨੇ ਕਿਹਾ, ਦਸਵੇਂ ਗੁਰੂ ਸਾਹਿਬ ਨੇ, ਵੀ ਮੁਸਲਮਾਨ ਪਹਿਲਾਂ ਤੇਲ 'ਚ ਬਾਂਹ ਪਾ ਲਵੇ, ਫਿਰ ਤਿਲਾਂ ਦੀ ਬੋਰੀ 'ਚ ਪਾ ਲਵੇ, ਜਿੰਨੇ ਤਿਲ ਉਹਦੀ ਬਾਂਹ ਨੂੰ ਲੱਗ ਜਾਣ ਉਨੀਆਂ ਕਸਮਾਂ ਖਾਵੋ, ਉਹਦਾ ਯਕੀਨ ਨਾ ਕਰੋ। ਜੇ ਗੁਰੂ ਸਾਹਿਬ ਨੇ ਇਹ ਗੱਲ ਕਹੀ ਹੁੰਦੀ ਤਾਂ ਫਿਰ ਮੈਂ ਇੱਕ ਸਵਾਲ ਕਰਦਾ ਇੱਥੇ ਵੀ ਪੀਰ ਬੁੱਧੂ ਸ਼ਾਹ ਕੌਣ ਸੀ, ਜਿਹਨੇ ਆਪਣੇ ਘਰ ਦੇ ਅੱਠ ਜੀ ਤੇ ਸੱਤ ਸੌ ਮੁਸਲਮਾਨ ਮੁਰੀਦ ਗੁਰੂ ਸਾਹਿਬ ਲਈ ਵਾਰ ਦਿੱਤੇ ਭੰਗਾਣੀ ਦੇ ਯੁੱਧ 'ਚ? ਫਿਰ ਗੁਰੂ ਸਾਹਿਬ ਉਸ ਨੂੰ ਆਪਣਾ ਕੰਘਾ ਪੇਸ਼ ਕਰਦੇ ਨੇ ਬਾਲਾਂ ਸਮੇਤ ਵਾਹੇ ਬਾਲਾਂ ਦਾ। ਫਿਰ ਨਬੀ ਖਾਂ ਗਨੀ ਖਾਂ ਕੌਣ ਸੀ, ਜਿਹਨੂੰ ਗੁਰੂ ਸਾਹਿਬ ਆਪਣੇ ਹੱਥੀਂ ਹੁਕਮਨਾਮਾ ਬਖਸ਼ਦੇ ਨੇ ਵੀ ਗਨੀ ਖਾਂ ਤੇ ਨਬੀ ਖਾਂ ਸਾਨੂੰ ਪੁੱਤਰਾਂ ਨਾਲੋਂ ਵੱਧ ਕੇ ਪਿਆਰੇ ਨੇ, ਸਾਡਾ ਸਿੱਖ ਖਾਲੀ ਹੱਥ ਦਰਸ਼ਨ ਨਾ ਦੇਵੇ। ਸਿੱਖ ਇਤਿਹਾਸ ਪੰਨਾ ਨੰਬਰ ਚਾਰ ਸੌ ਛੱਬੀ, ਮਾਲਵਾ ਇਤਿਹਾਸ ਭਾਗ ਪਹਿਲਾ ਪੰਨਾ ਨੰਬਰ ਇੱਕ ਸੌ ਦਸ। ਫਿਰ Kotla Nihang khan ਕੌਣ ਹੈ? ਜਦੋਂ ਸਰਸਾ ਨਦੀ ਦੇ ਪਰਿਵਾਰ ਵਿਛੋੜਾ ਪੈਂਦਾ ਤਾਂ ਗੁਰੂ ਸਾਹਿਬ Kotla Nihang khan ਪਹੁੰਚਦੇ ਨੇ। ਸਤਾਰਾਂ ਅਠਾਰਾਂ ਕਿਲੋਮੀਟਰ ਦਾ ਫਾਸਲਾ ਹੈ। ਰਸਤੇ 'ਚ ਬਹੁਤ ਸਾਰੇ ਸਿੱਖਾਂ ਦੇ ਘਰ ਆਏ, ਬਹੁਤ ਸਾਰੇ ਹਿੰਦੂ ਭਰਾਵਾਂ ਦੇ ਵੀ ਘਰ ਆਏ, ਪਰ ਉਹ ਕਿਸੇ ਘਰ ਨਹੀਂ ਰੁਕਦੇ। ਮੁਸਲਮਾਨ ਦੇ ਘਰ ਹੀ ਕਿਉਂ ਜਾ ਕੇ ਰੁਕਦੇ ਨੇ ਅਠਾਰਾਂ ਕਿਲੋਮੀਟਰ ਦੂਰ ਖਤਰੇ ਦੀ ਘੜੀ 'ਚ, ਜਦ ਕਿ ਮੁਸਲਮਾਨ ਤੇ ਭਰੋਸਾ ਨਹੀਂ ਕਰਨਾ, ਪਰ ਆਲੇ ਦੁਆਲੇ ਫੌਜਾਂ ਲੱਗੀਆਂ ਹੋਈਆਂ ਸਾਰੀਆਂ। Kotla Nihang khan ਦੇ ਘਰ ਪਹੁੰਚਦੇ ਨੇ। ਫਿਰ ਮੈਂ ਜਾਣਨਾ ਚਾਹੂੰਗਾ ਰਾਏ ਕੱਲਾ ਕੌਣ ਸੀ, ਜਿਹਦੇ ਕੋਲ ਜਾ ਕੇ ਜਦੋਂ ਗੁਰੂ ਸਾਹਿਬ ਦੇ ਆਪਣੇ ਮਸੰਦ ਨੇ ਜਵਾਬ ਦੇ ਦਿੱਤਾ ਘੋੜੀ ਦੇਣ ਤੋਂ, ਕਿਹਾ ਤੁਹਾਨੂੰ ਮੈਂ ਘੋੜੀ ਦੇ ਕੇ ਫਾਹੇ ਚੜ੍ਹਨਾ, ਤਾਂ ਰਾਏ ਕੱਲਾ ਪਹੁੰਚਦੇ ਨੇ ਰਾਏਕੋਟ। ਤੇ ਰਾਏ ਕੱਲਾ ਨੇ ਨਾ ਸਿਰਫ ਗੁਰੂ ਸਾਹਿਬ ਨੇ ਕੋਲੇ ਦਿਨ ਆਪਣੇ ਕੋਲੇ ਦਿਨ ਕੋਲੇ ਸੋਲਾਂ ਦਿਨ ਠਹਿਰਾਇਆ, ਇੱਕ ਘੋੜੀ ਦਿੱਤੀ ਬਿਹਤਰੀਨ, ਤਲਵਾਰ ਭੇਂਟ ਕੀਤੀ, ਸੌ ਅਸ਼ਰਫੀਆਂ ਭੇਂਟ ਕੀਤੀ। ਫਿਰ ਨਵਾਬ ਮਲੇਰਕੋਟਲਾ ਕੌਣ ਹੈ ਜਿਹੜਾ ਹਦਾ ਨਾਮ ਮਾਰਦਾ ਹੈ? ਫਿਰ ਨੂਰਾ ਮਾਹੀ ਕੌਣ ਹੈ ਜਿਹਦਾ ਇੰਤਜ਼ਾਰ ਕਰ ਰਹੇ ਨੇ? ਜੇ ਮੁਸਲਮਾਨ ਤੇ ਯਕੀਨ ਨਹੀਂ ਕਰਨਾ।
ਤੁਸੀਂ ਤੁਸੀਂ ਨਿਹੰਗ ਖਾਨ, Kotla Nihang khan ਦੀ ਗੱਲ ਕੀਤੀ ਹੈ, ਤਾਂ ਉਹਨਾਂ ਦਾ ਇਹ ਵੀ ਸੁਣਨ ਦੇ ਵਿੱਚ ਆਉਂਦਾ, ਕਹਿੰਦੇ ਜਿਹੜੇ ਜ਼ਖਮੀ ਸਿੰਘ ਸੀ ਭਾਈ ਬਚਿੱਤਰ ਸਿੰਘ, ਤੇ ਉਹਨਾਂ ਨਾਲ ਉਹਨਾਂ ਨੇ ਆਪਣੀ ਧੀ ਦਾ ਉੱਥੇ ਹੀ ਅੰਦਰ ਲੁਕਾਉਂਦੇ ਸਮੇਂ ਉੱਥੇ ਵਿਆਹ ਕਰਤਾ ਸੀ।
ਹਾਂ ਜੀ ਜੀ ਹਾਂ ਮੈਂ ਮੈਂ ਹਾਂ ਹਾਂ ਜੀ ਜੀ ਮੈਂ ਕੋਈ ਦੱਸਦਾ ਵੀ ਜੇ ਗੁਰੂ ਸਾਹਿਬ ਕਹਿੰਦੇ ਕਿ ਜੇ ਕਿਹਾ ਹੁੰਦਾ ਤਾਂ ਫਿਰ ਗੁਰੂ ਸਾਹਿਬ ਇਹ ਇਹ ਪਾਤਰ ਕੌਣ ਨੇ? ਗੁਰੂ ਸਾਹਿਬ ਇਹ ਤਾਂ ਨਹੀਂ ਹੈ ਵੀ ਗੱਲ ਕਹਿੰਦੇ ਕੁਛ ਤੇ ਕਰਦੇ ਕੁਛ ਤੇ, ਇਹ ਉਹ ਚੀਜ਼ਾਂ ਜੋੜੀਆਂ ਗਈਆਂ ਨੇ। ਜਿਹੜੀ ਤੁਸੀਂ ਗੱਲ ਕੀਤੀ ਹੈ, ਗੁਰੂ ਸਾਹਿਬ ਇਹ ਪਹਿਲੀ ਵਾਰ ਨਹੀਂ ਆਏ ਥੇ, ਗੁਰੂ ਸਾਹਿਬ ਚਾਰ ਵਾਰ ਇਸ ਆਪਣੇ ਪਿਆਰੇ ਮੁਰੀਦ ਦੇ ਘਰ ਆਏ। ਪਹਿਲੀ ਵਾਰੀ ਜਦੋਂ ਭੰਗਾਣੀ ਦਾ ਯੁੱਧ ਜਿੱਤਿਆ, ਉਹਦੇ ਘਰ ਠਹਿਰੇ ਆ ਕੇ। ਦੂਸਰੀ ਵਾਰ ਜਦੋਂ ਕੁਰੂਕਸ਼ੇਤਰ 'ਚੋਂ ਆ ਰਹੇ ਤੇ, ਪਹਿਲੀ ਵਾਰੀ ਅਠਾਰਾਂ ਸੌ ਸੋਲਾਂ ਸੌ ਅਠਾਸੀ 'ਚ, ਦੂਸਰੀ ਵਾਰੀ ਆਏ ਸੋਲਾਂ ਸੌ ਚੁਰਾਨਵੇਂ 'ਚ ਜਦੋਂ ਕੁਰੂਕਸ਼ੇਤਰ ਤੋਂ ਵਾਪਸ ਆ ਰਹੇ ਤੇ ਅਨੰਦਪੁਰ ਸਾਹਿਬ, ਉਹਦੇ ਘਰ ਰੁਕੇ। ਤੀਸਰੀ ਦੂਸਰੀ ਵਾਰੀ ਸੌਰੀ ਜਦੋਂ ਆਏ, ਜਦੋਂ Kotla Nihang khan ਦੇ ਬੇਟੇ ਆਲਮ ਖਾਨ ਦੀ ਮੰਗਣੀ ਸੀ, ਗੁਰੂ ਸਾਹਿਬ ਆਪਣੇ ਪੂਰੇ ਪਰਿਵਾਰ ਸਮੇਤ Kotla Nihang khan ਦੇ ਘਰ ਠਹਿਰੇ ਆ ਕੇ ਤਿੰਨ ਦਿਨ ਰਹੇ। ਜੇ ਵਿਸ਼ਵਾਸ ਨਹੀਂ ਕਰਨਾ, ਜਿਹਦੇ ਪਰ ਵਿਸ਼ਵਾਸ ਨਹੀਂ ਉਹਦੇ ਘਰ ਥੋੜ੍ਹਾ ਜਾਂਦਾ, ਜਾਇਆ ਉਹਦੇ ਕੋਲ ਜਾਂਦਾ ਜਿਹਦੇ ਪਰ ਭਰੋਸਾ ਹੁੰਦਾ, ਜਿਹਦੇ ਨਾਲ ਪਿਆਰ ਹੁੰਦਾ, ਜਿਹਦੇ ਪਰ ਵਿਸ਼ਵਾਸ ਹੁੰਦਾ। ਤੀਸਰੀ ਵਾਰੀ ਉਦੋਂ ਆਏ ਜਦੋਂ ਕੁਰੂਕਸ਼ੇਤਰ ਤੋਂ ਵਾਪਸ ਆ ਰਹੇ ਤੇ ਸਤਾਰਾਂ ਸੌ ਦੋ 'ਚ। ਚੌਥੀ ਵਾਰੀ ਉਦੋਂ ਆਏ ਸਤਾਰਾਂ ਸੌ ਚਾਰ ਜਦੋਂ ਅਨੰਦਪੁਰ ਛੱਡ ਕੇ ਪਰਿਵਾਰ ਵਿਛੋੜਾ ਪੈਂਦਾ। ਜਿਹੜੀ ਤੁਸੀਂ ਗੱਲ ਕੀਤੀ ਹੈ, ਇਤਿਹਾਸ ਦੱਸਦਾ ਜਦੋਂ ਗੁਰੂ ਸਾਹਿਬ ਚੌਥੀ ਵਾਰ Kotla Nihang khan ਪਹੁੰਚਦੇ ਨੇ ਵੀਹ ਦੀ ਸ਼ਾਮ ਨੂੰ, ਜਿਹੜਾ ਇਤਿਹਾਸ ਲਿਖਦਾ, ਤੇ ਵੀਹ ਦੀ ਰਾਤ ਉੱਥੇ ਰੁਕਦੇ ਨੇ, ਇੱਕੀ ਦਾ ਪੂਰਾ ਦਿਨ ਰੁਕਦੇ ਨੇ, ਇੱਕੀ ਦੀ ਰਾਤ ਨੂੰ ਉੱਥੋਂ ਅੱਧੀ ਰਾਤ ਤੋਂ ਬਾਅਦ ਕੂਚ ਕਰਦੇ ਨੇ। ਤੇ ਇਸੇ ਦਰਮਿਆਨ ਜੋ ਠਹਿਰੇ ਹੋਏ ਤੇ ਤਾਂ ਬ- ਜਿੰਨੇ ਵੀ ਸਿੱਖ ਫੱਟੜ ਹੋ ਕੇ ਆਉਂਦੇ ਸੀ, ਉਹ Kotla Nihang khan ਪਹੁੰਚਦੇ ਸੀ। Kotla Nihang khan ਉਹਨਾਂ ਜਿਹੜੇ ਸਿੱਖ ਫੱਟੜ ਹੋਏ ਸ- ਸਿੰਘ ਸੀ, ਉਹਨਾਂ ਦੀ ਦਵਾ ਦਾਰੂ ਕਰਦੇ ਤੇ ਉਹਨਾਂ ਦੀ ਸੇਵਾ ਕਰਦੇ ਸੀ। ਤੇ ਇਸੇ ਦਰਮਿਆਨ ਉਹ ਗੁਰੂ ਸਾਹਿਬ ਦੇ ਠਹਿਰਨ ਸਮੇਂ ਹੀ ਉੱਥੇ ਭਾਈ ਬਚਿੱਤਰ ਸਿੰਘ ਆਉਂਦੇ ਨੇ, ਜਿਹੜੇ ਸਿੱਖ ਜਰਨੈਲ ਨੇ ਫੱਟੜ ਹੋਏ, ਤਾਂ Kotla Nihang khan ਪਹੁੰਚਦੇ ਨੇ ਤੇ ਗੁਰੂ ਸਾਹਿਬ ਉਹਨੂੰ ਆਪਣੀ ਕੋਠੜੀ ਜਿੱਥੇ ਉਹ ਠਹਿਰਾਇਆ ਉੱਥੇ ਲੈ ਜਾਂਦੇ ਨੇ ਤੇ ਉਹਨਾਂ ਦੀ ਦਵਾ ਦਾਰੂ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੇ ਸ਼ਾਮ ਨੂੰ ਕਿਸੇ ਨੇ ਅ, ਸੂਈਏ ਨੇ, ਕਿਸੇ ਜਾਸੂਸ ਨੇ ਦੱਸਤਾ ਜਾ ਕੇ ਕਿਸੇ ਅ, ਚੌਂਕੀ, ਰੋਪੜ ਵਾਲੀ ਚੌਂਕੀ ਨੂੰ ਕਿ ਗੁਰੂ ਸਾਹਿਬ ਆਪਣੇ ਸਿੰਘਾਂ ਸਮੇਤ Kotla Nihang khan ਠਹਿਰੇ ਹੋਏ ਨੇ। ਤਾਂ ਚੌਂਕੀ ਇੰਚਾਰਜ ਆਪਣੀ ਫੌਜ ਲੈ ਕੇ ਰਾਤ ਨੂੰ ਹਵੇਲੀ ਆ ਘੇਰਦਾ ਤੇ ਇੱਕੀ ਦੀ ਰਾਤ ਨੂੰ, ਤੇ Kotla Nihang khan ਨੂੰ ਤਲਾਸ਼ੀ ਦੇਣ ਲਈ ਕਹਿੰਦਾ ਵੀ ਇੱਥੇ ਗੁਰੂ ਸਾਹਿਬ ਔਰ ਸਿੰਘ ਰੁਕੇ ਹੋਏ ਨੇ। ਤਾਂ ਜਦੋਂ ਹਵਾਲੇ ਤਲਾਸ਼ੀ ਦੇ ਰਹੇ ਹੈ ਤਾਂ ਸਾਰੇ ਘਰਾਂ ਦੀ ਕਮਰਿਆਂ ਦੀ ਤਲਾਸ਼ੀ ਲੈਂਦੇ ਹੋਏ ਜਦੋਂ ਉਹ ਚੌਂਕੀ ਇੰਚਾਰਜ ਉਸ ਕਮਰੇ ਦੇ ਅੱਗੇ ਆ ਖਲੋਤਾ ਹੈ ਜਿੱਥੇ ਅ, ਭਾਈ ਬਚਿੱਤਰ ਸਿੰਘ ਥੇ, ਤਾਂ ਉੱਥੇ ਉਹ ਤਲਾ ਦਰਵਾਜ਼ਾ ਬੰਦ ਪਾਉਂਦਾ ਹੈ। ਤਾਂ ਉਹ Kotla Nihang khan ਨੂੰ ਕਹਿੰਦਾ ਵੀ ਇਹ ਕਮਰਾ ਕਿਉਂ ਬੰਦ ਹੈ, ਤਲਾਸ਼ੀ ਲੈਣ ਲਈ ਕਹਿੰਦਾ। ਉਹ ਕਹਿੰਦਾ ਕਿ ਇਹਦੇ 'ਚ ਮੇਰੇ ਧੀ ਜਵਾਈ ਸੁੱਤੇ ਨੇ, ਕਿਉਂਕਿ ਜਦੋਂ ਤਲਾਸ਼ੀ ਸ਼ੁਰੂ ਹੋਈ ਸੀ ਤਾਂ ਉਸ ਤੋਂ ਪਹਿਲਾਂ Kotla Nihang khan ਨੇ ਆਪਣੀ ਕੁਆਰੀ ਧੀ ਜਿਹੜੀ ਸੋਲਾਂ ਸਤਾਰਾਂ ਸਾਲ ਦੀ ਸੀ ਮੁਮਤਾਜ਼, ਉਸ ਨੂੰ ਉਸ ਕਮਰੇ 'ਚ ਭੇਜ ਕੇ ਭਾਈ ਬਚਿੱਤਰ ਸਿੰਘ ਵਾਲੇ ਕਮਰੇ 'ਚ ਕਮਰਾ ਬੰਦ ਕਰ ਦਿੱਤਾ ਸੀ। ਹੁਣ ਜਦੋਂ ਤਲਾਸ਼ੀ ਦੇਣ ਲਈ ਗਿਆ ਤਾਂ Kotla Nihang khan ਕਿ ਇਸ ਕਮਰੇ 'ਚ ਮੇਰੇ ਧੀ ਜਵਾਈ ਸੁੱਤੇ ਨੇ। ਤਾਂ ਉਹ ਚੌਂਕੀ ਇੰਚਾਰਜ ਕਹਿੰਦਾ ਮਾਫ ਕਰਨਾ, ਇਤਲਾਹ ਦੇਣ ਵਾਲੇ ਨੇ ਗਲਤ ਬਿਆਨੀ ਕੀਤੀ ਹੈ, ਤੁਹਾਡੇ ਧੀ ਜਮਾਈ ਕਿ ਮੇਰੇ ਧੀ ਜਮਾਈ। ਇਹ ਕਹਿ ਕੇ ਉਹ ਵਾਪਸ ਚਲਾ ਜਾਂਦਾ ਹੈ। ਹੁਣ ਇੱਥੇ ਇੱਕ ਸਵਾਲ ਉੱਠਦਾ ਹੈ, ਅਗਰ ਉਹ ਜਰਨੈਲ, ਉਹ ਆਫੀਸਰ ਇਹ ਕਹਿੰਦਾ ਮੈਨੂੰ ਕਮਰਾ ਖੋਲ੍ਹ ਕੇ ਦਿਖਾਓ, ਫੌਜ ਫੌਜ ਨਾਲ ਸੀ, ਤਾਂ ਉਹ ਸੋਲਾਂ ਸਤਾਰਾਂ ਸਾਲ ਦੀ ਕੁਆਰੀ ਲੜਕੀ ਦਾ ਕੀ ਹਾਲ ਕਰਦੀ ਫੌਜ? ਆਪਾਂ ਨੂੰ ਪਤਾ ਹੀ ਕੀ ਹਾਲ ਹੁੰਦੇ ਜਦੋਂ ਇਸ ਹਮਲੇ ਹੁੰਦੇ ਨੇ। ਔਰ ਉਸ ਦੇ ਬਾਪ ਦਾ ਉਹ ਫੌਜ ਕੀ ਹਾਲ ਕਰਦੀ? ਐਡੀ ਵੱਡੀ ਕੁਰਬਾਨੀ ਤੋਂ ਬਾਅਦ ਸੰਸਾਰ ਦੇ ਇਤਿਹਾਸ 'ਚ ਅਜਿਹੀ ਕੋਈ ਉਦਾਹਰਨ ਨਹੀਂ ਮਿਲਦੀ ਕਿ ਕਿਸੇ ਬਾਪ ਨੇ ਆਪਣੀ ਕੁਆਰੀ ਧੀ ਦੀ ਇੱਜ਼ਤ ਦਾਅ 'ਤੇ ਲਗਾ ਦਿੱਤੀ ਹੋਵੇ। ਇੱਕ ਅਣਖੀ ਬਾਪ ਲਈ, ਇੱਕ ਗੈਰਤਮੰਦ ਬਾਪ ਲਈ ਆਪਣੀ ਜਾਨ ਦੇ ਦੇਣਾ ਤਾਂ ਸੌਖਾ ਕੰਮ ਹੋ ਸਕਦਾ ਹੈ, ਪਰ ਆਪਣੀ ਕੁਆਰੀ ਧੀ ਦੀ ਇੱਜ਼ਤ ਦਾਅ 'ਤੇ ਲਗਾ ਦੇਣਾ, ਉਹ ਵੀ ਕਿਸੇ ਦੂਜੇ ਧਰਮ ਦੇ ਵਿਅਕਤੀ ਲਈ, ਸੰਸਾਰ 'ਚ ਅਜਿਹੀ ਕੋਈ ਉਦਾਹਰਨ ਨਹੀਂ ਮਿਲਦੀ। ਅਜਿਹੀ ਕੁਰਬਾਨੀ ਤੋਂ ਬਾਅਦ ਵੀ ਕਿਹਾ ਜਾਏਗਾ ਕਿ ਗੁਰੂ ਸਾਹਿਬ ਨੇ ਕਿਹਾ ਹੈ, ਮੁਸਲਮਾਨ 'ਤੇ ਵਿਸ਼ਵਾਸ ਨਹੀਂ ਕਰਨਾ। ਔਰ ਇੱਕ ਭਾਈ ਹਰਿੰਦਰ ਸਿੰਘ ਯੂਕੇ ਨੇ, ਉਹਨਾਂ ਦਾ ਇੱਕ ਲੇਖ ਛਪਿਆ ਸੀ ਪਿੱਛੇ ਜੇ ਫਾਰਨ 'ਚ, ਉਹ 'ਚ ਲਿਖਿਆ ਸੀ ਕਿ ਦਸਵੇਂ ਗੁਰੂ ਸਾਹਿਬ ਜਦੋਂ ਚਮਕੌਰ ਦੀ ਗੜ੍ਹੀ 'ਚੋਂ ਨਿਕਲੇ ਤਾਂ ਉਹਨਾਂ ਨੂੰ ਕਿਸੇ ਦੂਸਰੇ ਬੰਦੇ 'ਤੇ ਭਰੋਸਾ ਨਹੀਂ ਰਿਹਾ। ਤਾਂ ਗੁਰੂ ਸਾਹਿਬ ਉੱਥੋਂ ਚੱਲ ਕੇ ਸਿੱਧੇ ਅ, ਜ- ਅ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ ਦੇ ਪਿੰਡ ਬਹਿਲੋਲਪੁਰ ਵਿਖੇ ਪੀਰ ਮੁਹੰਮਦ ਮੌਲਵੀ ਦੇ ਘਰ ਠਹਿਰੇ, ਜਿਹੜੇ ਗੁਰੂ ਜਿ- ਜਿਨ੍ਹਾਂ ਤੋਂ ਗੁਰੂ ਸਾਹਿਬ ਨੇ ਅਰਬੀ, ਉਰਦੂ ਤੇ ਫਾਰਸੀ ਭਾਸ਼ਾ ਪੜ੍ਹੀਆਂ ਸੀ। ਗੁਰੂ ਸਾਹਿਬ ਨੇ ਉੱਥੇ ਪੀਰ ਮੁਹੰਮਦ ਦੇ ਘਰ ਭੋਜਨ ਛਕਿਆ ਤੇ ਸਿੰਘਾਂ ਨੂੰ ਆਖਿਆ ਕਿ ਸਿੰਘਾਂ ਨੂੰ ਕਿਹਾ ਕਿ ਤੁਸੀਂ ਮੁਸਲਮਾਨਾਂ ਨਾਲ ਆਪਣੀ ਰੋਟੀ ਦੀ ਸਾਂਝ ਬਣਾਈ ਰੱਖਿਓ। ਹੁਣ ਸਵਾਲ ਉੱਠਦਾ ਇੱਥੇ, ਗੁਰੂ ਸਾਹਿਬ ਦੀ ਸਾਂਝ ਬਣੀ ਹੋਈ ਸੀ, ਉਹ ਕਿਹਨਾਂ ਨੂੰ ਕਿਹਾ ਗਿਆ ਸੀ? ਉੱਨੀਵੀਂ ਵੀਹਵੀਂ ਸਦੀ ਦੇ ਮੁ- ਸਿੱਖਾਂ ਨੂੰ ਕਿਹਾ ਸੀ, ਕਿਉਂਕਿ ਸਿੱਖ ਧਰਮ ਅਨੁਸਾਰ ਸਿੱਖ ਸ- ਗੁਰੂ ਸਾਹਿਬਾਨ ਜਾਣੀ ਜਾਣ ਹੁੰਦੇ ਨੇ। ਉਹ ਜਾਣਦੇ ਸੀ ਇੱਕ ਸਮਾਂ ਐਸਾ ਆਊਗਾ ਇਹ ਸਾਡੀਆਂ ਲੜਾਈਆਂ ਨੂੰ ਇਸਲਾਮ ਤੇ ਮੁਸਲਮਾਨ ਸਿੱਖੀ ਦੀ, ਮੁਸਲਮਾਨਾਂ ਤੇ ਸਿੱਖਾਂ ਦੀ ਲੜਾਈ ਬਣਾ ਕੇ ਪੇਸ਼ ਕੀਤਾ ਜਾਊਗਾ। ਇਸ ਲਈ ਉਹਨਾਂ ਨੇ ਕਿਹਾ ਸੀ ਵੀ ਸਿੱਖਾਂ ਨੂੰ ਕਿਹਾ ਸੀ ਕਿ ਤੁਸੀਂ ਮੁਸਲਮਾਨਾਂ ਨਾਲ ਆਪਣੀ ਰੋਟੀ ਦੀ ਸਾਂਝ ਬਣਾਈ ਰੱਖਿਓ। ਹੁਣ ਇੱਕ ਤੀਸਰੀ ਗੱਲ ਜਿਹੜੀ ਮੈਂ ਕਰੂੰਗਾ, ਇੱਕ ਹੋਰ ਮੈਂ ਤੁਹਾਨੂੰ ਕਹਿਣਾ ਰੋਕ ਕੇ ਕਹਿਣਾ ਚਾਹੁੰਦਾ, ਗੁਰਬਾਣੀ ਦਾ ਇੱਕ ਸ਼ਲੋਕ ਹੈ, ਅੰਗ ਨੌ ਸੌ ਛਿਆਹਠ ਤੇ ਜੋਤ ਓਹਾ ਜੁਗਤ ਸਾਏ। ਇਹ ਤੋਂ ਇਹ ਸਿੱਖਾਂ ਦਾ ਵਿਸ਼ਵਾਸ ਹੈ ਕਿ ਇੱਕ ਗੁਰੂ ਦੀ ਜਿਹੜੀ ਆਤਮਾ ਦੂਸਰੇ ਗੁਰੂ ਦੀ ਆਤਮਾ 'ਚ ਪ੍ਰਵੇਸ਼ ਕਰ ਜਾਂਦੀ ਹੈ। ਤੇ ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਸਾਹਿਬ ਦੀ ਜੋਤ ਮੰਨੇ ਜਾਂਦੇ ਬਾਕੀ ਦੇ ਨੌ ਗੁਰੂ ਸਾਹਿਬਾਨ, ਠੀਕ ਹੈ ਜੀ। ਤੇ ਪੰਜਵੀਂ ਪਾਤਸ਼ਾਹੀ, ਪੰਜਵੇਂ ਗੁਰੂ ਨਾਨਕ ਤਾਂ ਆਪਣੀ ਪੰਜਵੀਂ ਜੋਤ 'ਚ ਆ ਕੇ ਸੱਤ ਮੁਸਲਮਾਨਾਂ ਦੀ ਬਾਣੀ ਦਰਜ ਕਰ ਰਹੇ ਨੇ ਗੁਰੂ ਗ੍ਰੰਥ ਸਾਹਿਬ 'ਚ, ਛੇ ਜਾਂ ਸੱਤ 'ਚ, ਠੀਕ ਹੈ ਨੀ। ਤੇ ਜੇ ਮੁਸਲਮਾਨਾਂ ਦੀ ਯਕੀਨ ਨਹੀਂ ਕਰਨਾ, ਫਿਰ ਇਹ ਸੱਤ ਮੁਸਲਮਾਨਾਂ ਦੀ ਬਾਣੀ ਕਿਉਂ ਦਰਜ ਕਰਤੀ ਗਈ? ਜੇ ਮੁਸਲਮਾਨ ਤੇ ਯਕੀਨ ਨਹੀਂ ਕਰਨਾ, ਜੇ ਮੁਸਲਮਾਨ ਝੂਠਾ ਹੈ ਤਾਂ ਮੁਸਲਮਾਨ ਦੀ ਬਾਣੀ ਵੀ ਝੂਠੀ ਹੈ। ਫਿਰ ਜੇ ਬਾਣੀ ਵੀ ਝੂਠੀ ਹੈ, ਫਿਰ ਸੱਤ ਗੁਰੂ ਮੁਸਲਮਾਨ ਦੀ ਬਾਣੀ ਵੀ ਤਾਂ ਗੁਰੂ ਗ੍ਰੰਥ ਸਾਹਿਬ 'ਚ ਪਈ ਹੈ। ਜਦ ਇੱਕ ਸਿੱਖ ਸਵੇਰੇ ਉੱਠ ਕੇ ਨਤਮਸਤਕ ਹੁੰਦਾ ਗੁਰੂ ਗ੍ਰੰਥ ਸਾਹਿਬ ਅੱਗੇ, ਤਾਂ ਉਹ ਸੱਤ ਮੁਸਲਮਾਨ ਦੀ ਬਾਣੀ ਨੂੰ ਵੀ ਨਤਮਸਤਕ ਹੁੰਦਾ। ਤਾਂ ਫਿਰ ਮੈਂ ਨਹੀਂ ਕਹਿੰਦਾ, ਇਹ ਜਿਹੜੇ ਕਹਿਣ ਵਾਲੇ ਨੇ ਉਹ ਗੁਰੂ ਗ੍ਰੰਥ ਸਾਹਿਬ ਤੇ ਕਿੰਤੂ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਤੇ ਕਿੰਤੂ ਕਰਨ ਵਾਲਾ ਸਿੱਖ ਤਾਂ ਹੋ ਸਕਦਾ, ਪਰ ਗੁਰੂ ਦਾ ਸਿੱਖ ਨਹੀਂ ਹੋ ਸਕਦਾ
ਜੀ। ਇਸ ਵਕਤ ਆਪਣੇ ਨਾਲ ਨੇ ਡਾਕਟਰ ਨਸੀਰ ਅਖਤਰ ਮਲੇਰਕੋਟਲਾ। ਡਾਕਟਰ ਸਾਹਿਬ, ਪਿਛਲੇ ਦਿਨੀ ਤੁਹਾਡੀ ਇੱਕ ਇੰਟਰਵਿਊ ਆਈ ਹੈ, ਤਾਜ਼ਾ ਇੰਟਰਵਿਊ ਹੈ, ਜਿਸ ਦੇ ਵਿੱਚ ਇਹ ਗੱਲਬਾਤ ਕੀਤੀ ਗਈ ਹੈ ਕਿ ਜਿਹੜੇ ਇੱਕ ਮੁਸਲਮਾਨ ਹੈ ਉਸ ਵਾਸਤੇ ਇੱਕ ਗੈਰ ਮੁਸਲਮ ਨੂੰ ਮੁਸਲਮ ਧਰਮ 'ਚ ਲਿਆਉਣਾ ਜ਼ਰੂਰੀ ਹੈ। ਕਿੰਨੀ ਕੁ ਸੱਚਾਈ ਹੈ ਇਸ ਦੇ ਵਿੱਚ?
ਸਾਰੀਆਂ ਤਾਰੀਫਾਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਣਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮਾਤਮਾ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਇਸਲਾਮ ਦੀ ਇੱਕ ਸਿੱਖਿਆ ਹੈ, ਚੈਪਟਰ ਅਲ ਹੁਜਰਾਤ ਆਇਤ ਨੰਬਰ ਤੇਰਾਂ, ਯਾ ਅਯੁਹਨ ਨਾਸੂ ਇੰਨਾ ਖਲਕਨਾਕੁਮ ਮਿਨ ਜ਼ਾਕਾਰਿ ਵ ਉਨਸਾ। ਹੇ ਸੰਸਾਰ ਦੇ ਲੋਕੋ, ਇਹ ਸੰਸਾਰ ਦੇ ਇਨਸਾਨੋ, ਪਰਮਾਤਮਾ ਦਾ ਫਰਮਾਨ ਹੈ ਕਿ ਅਸੀਂ ਤੁਹਾਨੂੰ ਸਾਰਿਆਂ ਨੂੰ ਇੱਕ ਰੱਬ, ਇੱਕ ਆਦਮੀ ਅਤੇ ਇੱਕ ਔਰਤ ਤੋਂ ਪੈਦਾ ਕੀਤਾ ਹੈ। ਦੂਜੇ ਸ਼ਬਦਾਂ ਵਿੱਚ ਸਾਡੇ ਸਾਰਿਆਂ ਦੇ ਮੁੱਢਲੇ ਮਾਪੇ ਇੱਕ ਨੇ। ਇਸ ਲਈ ਸੰਸਾਰ ਦੇ ਸਾਰੇ ਲੋਕ, ਚਾਹੇ ਉਹ ਕਿਸੇ ਵੀ ਧਰਮ, ਕੌਮ ਜਾਂ ਇਲਾਕੇ ਨਾਲ ਸੰਬੰਧ ਰੱਖਦੇ ਨੇ, ਆਪਸ ਵਿੱਚ ਭਰਾ ਭਰਾ ਨੇ। ਤੇ ਜਿੱਥੇ ਤੱਕ ਤੁਸੀਂ ਜਿਹੜੀ ਗੱਲ ਕੀਤੀ ਹੈ, ਮੈਂ ਆਪਣੀ ਉਸ ਇੰਟਰਵਿਊ 'ਚ ਵੀ ਕਿਹਾ ਸੀ, ਇਸਲਾਮ 'ਚ ਅਜਿਹੀ ਕੋਈ ਸਿੱਖਿਆ ਨਹੀਂ ਹੈ, ਕਿਉਂਕਿ ਇਸਲਾਮ ਵਿੱਚ ਸਪਸ਼ਟ ਇਹ ਕਿਹਾ ਗਿਆ ਹੈ ਕਿ ਇਸਲਾਮ ਵਿੱਚ ਕੋਈ ਜ਼ੋਰ ਜ਼ਬਰਦਸਤੀ ਜਾਂ ਜ਼ਬਰ ਨਹੀਂ ਹੈ। ਤੇ ਇਸਲਾਮ ਦੀ ਇਹ ਸੂਰਤ ਬਕਰਾ ਆਇਤ ਨੰਬਰ ਦੋ ਸੌ ਛਪੰਜਾ 'ਚ ਕਿਹਾ ਲਾ ਇਕਰਾਹ ਫਿੱਦੀਨ, ਤੇ ਦੂਸਰੀ ਸੂਰਤ ਹੈ ਕੁਰਾਨ ਸ਼ਰੀਫ 'ਚ ਅਲ ਕਾਫਿਰੂਨ, ਉਹਦੇ ਵਿੱਚ ਕਿਹਾ ਗਿਆ ਲਾਕੁਮ ਦੀਨੁਕੁਮ ਵਲੀਆ ਦੀਨ, ਤੁਹਾਡੇ ਲਈ ਤੁਹਾਡਾ ਦੀਨ, ਤੁਹਾਡੇ ਲਈ ਤੁਹਾਡਾ ਧਰਮ ਤੇ ਮੇਰੇ ਲਈ ਮੇਰਾ ਧਰਮ। ਇਸ ਇਸ ਤਰ੍ਹਾਂ ਸੇ ਇਸਲਾਮ 'ਚ ਇਹ ਗੱਲ ਪੇਸ਼ ਹੀ ਨਹੀਂ ਕਿਤੇ, ਹੈ ਹੀ ਨਹੀਂ ਕਿਤੇ, ਸਿੱਖਿਆ ਹੀ ਨਹੀਂ ਹੈਗੀ। ਇਹ ਬਹੁਤ ਸਾਰੀਆਂ ਚੀਜ਼ਾਂ ਇਸਲਾਮ ਨਾਲ ਜੋੜ ਦਿੱਤੀਆਂ ਗਈਆਂ, ਜਿਵੇਂ ਬਹੁਤ ਸਾਰੀਆਂ ਚੀਜ਼ਾਂ ਪ੍ਰਚਲਿਤ ਹੁੰਦੀਆਂ ਨੇ। ਜਿਵੇਂ ਪਿੱਛੇ ਜੇ ਕਿਹਾ ਜਾਂਦਾ ਸੀ ਕਿ ਗੁਰੂ ਸਾਹਿਬ ਨੇ ਕਿਹਾ, ਦਸਵੇਂ ਗੁਰੂ ਸਾਹਿਬ ਨੇ, ਵੀ ਮੁਸਲਮਾਨ ਪਹਿਲਾਂ ਤੇਲ 'ਚ ਬਾਂਹ ਪਾ ਲਵੇ, ਫਿਰ ਤਿਲਾਂ ਦੀ ਬੋਰੀ 'ਚ ਪਾ ਲਵੇ, ਜਿੰਨੇ ਤਿਲ ਉਹਦੀ ਬਾਂਹ ਨੂੰ ਲੱਗ ਜਾਣ ਉਨੀਆਂ ਕਸਮਾਂ ਖਾਵੋ, ਉਹਦਾ ਯਕੀਨ ਨਾ ਕਰੋ। ਜੇ ਗੁਰੂ ਸਾਹਿਬ ਨੇ ਇਹ ਗੱਲ ਕਹੀ ਹੁੰਦੀ ਤਾਂ ਫਿਰ ਮੈਂ ਇੱਕ ਸਵਾਲ ਕਰਦਾ ਇੱਥੇ ਵੀ ਪੀਰ ਬੁੱਧੂ ਸ਼ਾਹ ਕੌਣ ਸੀ, ਜਿਹਨੇ ਆਪਣੇ ਘਰ ਦੇ ਅੱਠ ਜੀ ਤੇ ਸੱਤ ਸੌ ਮੁਸਲਮਾਨ ਮੁਰੀਦ ਗੁਰੂ ਸਾਹਿਬ ਲਈ ਵਾਰ ਦਿੱਤੇ ਭੰਗਾਣੀ ਦੇ ਯੁੱਧ 'ਚ? ਫਿਰ ਗੁਰੂ ਸਾਹਿਬ ਉਸ ਨੂੰ ਆਪਣਾ ਕੰਘਾ ਪੇਸ਼ ਕਰਦੇ ਨੇ ਬਾਲਾਂ ਸਮੇਤ ਵਾਹੇ ਬਾਲਾਂ ਦਾ। ਫਿਰ ਨਬੀ ਖਾਂ ਗਨੀ ਖਾਂ ਕੌਣ ਸੀ?
ਜਿਹਨੂੰ ਗੁਰੂ ਸਾਹਿਬ ਆਪਣੇ ਹੱਥੀਂ ਹੁਕਮਨਾਮਾ ਬਖਸ਼ਦੇ ਨੇ ਵੀ ਸ- ਸ- ਗਨੀ ਖਾਂ ਤੇ ਨਬੀ ਖਾਂ ਸਾਨੂੰ ਪੁੱਤਰਾਂ ਨਾਲੋਂ ਵੱਧ ਕੇ ਪਿਆਰੇ ਨੇ, ਸਾਡਾ ਸਿੱਖ ਖਾਲੀ ਹੱਥ ਦਰਸ਼ਨ ਨਾ ਦੇਵੇ।
ਜੀ।
ਸਿੱਖ ਇਤਿਹਾਸ ਪ- ਪੰਨਾ ਨੰਬਰ ਚਾਰ ਸੌ ਛੱਬੀ, ਮਾਲਵਾ ਇਤਿਹਾਸ ਭਾਗ ਪਹਿਲਾ, ਪੰਨਾ ਨੰਬਰ ਇੱਕ ਸੌ ਦਸ। ਫਿਰ Kotla Nihang khan ਕੌਣ ਹੈ? ਜਦੋਂ ਸਰਸਾ ਨਦੀ ਦੇ ਪਰਿਵਾਰ ਵਿਛੋੜਾ ਪੈਂਦਾ ਹੈ ਤਾਂ ਗੁਰੂ ਸਾਹਿਬ ਸ- Kotla Nihang khan ਪਹੁੰਚਦੇ ਨੇ। ਸਤਾਰਾਂ ਅਠਾਰਾਂ ਕਿਲੋਮੀਟਰ ਦਾ ਫਾਸਲਾ ਹੈ। ਰਸਤੇ 'ਚ ਬਹੁਤ ਸਾਰੇ ਸਿੱਖਾਂ ਦੇ ਘਰ ਆਏ, ਬਹੁਤ ਸਾਰੇ ਹਿੰਦੂ ਭਰਾਵਾਂ ਦੇ ਵੀ ਘਰ ਆਏ, ਪਰ ਉਹ ਕਿਸੇ ਘਰ ਨਹੀਂ ਰੁਕਦੇ। ਮੁਸਲਮਾਨ ਦੇ ਘਰ ਹੀ ਕਿਉਂ ਜਾ ਕੇ ਰੁਕਦੇ ਨੇ ਅਠਾਰਾਂ ਕਿਲੋਮੀਟਰ ਦੂਰ ਖਤਰੇ ਦੀ ਘੜੀ 'ਚ, ਜਦ ਕਿ ਮੁਸਲਮਾਨ ਤੇ ਭਰੋਸਾ ਨਹੀਂ ਕਰਨਾ, ਪਰ ਆਲੇ ਦੁਆਲੇ ਫੌਜਾਂ ਲੱਗੀਆਂ ਹੋਈਆਂ ਸਾਰੀਆਂ। Kotla Nihang khan ਦੇ ਘਰ ਪਹੁੰਚਦੇ ਨੇ। ਫਿਰ ਮੈਂ ਜਾਣਨਾ ਚਾਹੂੰਗਾ, ਰਾਏ ਕੱਲਾ ਕੌਣ ਸੀ ਜਿਹਦੇ ਕੋਲ ਜਾ ਕੇ ਜਦੋਂ ਗੁਰੂ ਸਾਹਿਬ ਦੇ ਆਪਣੇ ਮਸੰਦ ਨੇ ਜਵਾਬ ਦੇ ਦਿੱਤਾ ਘੋੜੀ ਦੇਣ ਤੋਂ, ਕਿਹਾ ਤੁਹਾਨੂੰ ਮੇਰੇ ਘੋੜੀ ਦੇ ਕੇ ਫਾਹੇ ਚੜ੍ਹਨਾ, ਤਾਂ ਰਾਏ ਕੱਲਾ ਪਹੁੰਚਦੇ ਨੇ ਰਾਏਕੋਟ। ਤੇ ਰਾਏ ਕੱਲਾ ਨੇ ਨਾ ਸਿ- ਸਿਰਫ ਗੁਰੂ ਸਾਹਿਬ ਨੇ ਕੋਲੇ ਦਿਨ ਆਪਣੇ ਕੋਲੇ ਦਿਨ ਕੋਲੇ ਸੋਲਾਂ ਦਿਨ ਠਹਿਰਾਇਆ, ਇੱਕ ਘੋੜੀ ਦਿੱਤੀ ਬਿਹਤਰੀਨ, ਤਲਵਾਰ ਭੇਂਟ ਕੀਤੀ, ਸੌ ਅਸ਼ਰਫੀਆਂ ਭੇਂਟ ਕੀਤੀ। ਫਿਰ ਨਵਾਬ ਮਲੇਰਕੋਟਲਾ ਕੌਣ ਹੈ ਜਿਹੜਾ ਹਦਾ ਨਾਮ ਮਾਰਦਾ ਹੈ? ਫਿਰ ਨੂਰਾ ਮਾਹੀ ਕੌਣ ਹੈ ਜਿਹਦਾ ਇੰਤਜ਼ਾਰ ਕਰ ਰਹੇ ਨੇ?